ਇਸ ਸਮੇਂ ਕਬੱਡੀ ਪਾ ਰਿਹਾ, ਪਈ ਹੋਈ ਕਬੱਡੀ ਇਸ ਨੌਜਵਾਨ ਦੀ। ਦੂਸਰੇ ਪਾਸੇ ਜਾਫਰ ਅਲੀ ਕੰਬੋਜ ਦੀ ਕੀਤੀ ਹੋਈ ਕੋਸ਼ਿਸ਼। ਪਿਛਲੇ ਸਾਲ ਨਿਊਜ਼ੀਲੈਂਡ ਦੇ ਵਿੱਚ ਚਰਚਾ ਛਿੜੀ, ਫਿਰ ਕੈਨੇਡਾ ਖੇਡਿਆ, ਉਹ ਧੰਨ ਧੰਨ ਕਰਾਈ। ਆ ਜੱਫਾ, ਆ ਕਬੱਡੀ, ਆ ਸਿਰਾਂ ਤੇ ਆ ਤਾੜੀ ਵੱਜਣ ਵਾਲੀ ਗੱਲ ਆ ਮਹਾਰੇ ਹੋ ਜਾਣੀ ਹੈ। ਆ ਇਸ ਸਮੇਂ ਲੱਗਦੀ ਹੋਈ ਕੀਤੀ ਹੋਈ ਕੋਸ਼ਿਸ਼ ਐਫਰਟ, ਇਸ ਸਮੇਂ ਆ ਤਾੜੀ ਆ ਮਹਾਰੇ ਵੱਜ ਗਈ। ਸਵਾਦ ਖੇਡ ਕਬੱਡੀ ਦਾ।
ਆਓ ਤਾੜੀ ਵੱਜਦੀ ਆ, ਤਾੜੀ ਵੱਜਦੀ ਆ ਵੀ ਜੱਫੇ ਤੇ ਜੱਫਾ, ਠਾ ਜੱਫਾ। ਇਹ ਕਹਿੰਦੇ ਆ, ਕਹਿੰਦੇ ਲਸ਼ ਲਸ਼ ਕਰ ਕਰ ਉੱਠਦੀ ਐ। ਆਓ ਸਾਹਮਣੇ ਕਬੱਡੀ ਕੋਟੜਾ ਭੜੀ ਦੇ ਰਾਜੂ ਦੀ ਖੇਡ ਮੈਦਾਨ ਦੇ ਅੰਦਰ। ਆਓ ਦੇਖਾਂਗੇ ਸਾਹਮਣੇ ਰਾਜਪੂਤ, ਰਾਜਪੂਤ ਲਹਿੰਦੇ ਪੰਜਾਬ ਦਾ। ਇਹਨਾਂ ਦੀ ਟੱਕਰ ਕੈਨੇਡਾ ਦੇ ਵਿੱਚ ਵੀ ਬੜੀ ਮੰਨੀ ਪਰਮੰਨੀ ਗਈ ਐ। ਇਹਨਾਂ ਦੀ ਟੱਕਰ ਤਾੜੀਆਂ ਆਪੇ ਮਰਾਉਂਦੀ ਆ ਤਾਂ।
ਅਗਲੀ ਕਬੱਡੀ ਅਮਨਿਆ ਮਾਈਕ ਘਰ ਬੁੱਲਾਂ ਦੇ ਨੇੜੇ ਟੱਕਰ ਹੋਣ ਲੱਗੀ।
ਆਓ ਸਮਾਣੇ ਵਾਲਾ ਬਣੀ ਤੇ ਆ ਕਹਿੰਦੇ ਖੇਡ ਮੈਦਾਨ ਦੇ ਅੰਦਰ ਰਾਣਾ ਅਲੀ ਸ਼ਾਨ। ਇਹ ਕਹਿੰਦੇ ਲਹਿੰਦੇ ਪੰਜਾਬ ਦਾ ਭਾਜੋ ਬਣੀ, ਭਾਜੋ ਬਣੀ, ਭਾਜੋ ਬਣੀ। ਆਓ
ਆਓ ਥਾਪੀ ਮਾਰ ਦਿੱਤੀ ਹੈ, ਦੋ ਥਾਪੀਆਂ ਮਾਰੀ ਹੈ ਜਾ ਬੰਗਾਰਿਆ। ਆ ਦੋਨੋਂ ਖਿਡਾਰੀਆਂ ਦੀ ਟੱਕਰ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਦੇਖਣ ਯੋਗ ਸੀ। ਅੱਜ ਨਿਊਜ਼ੀਲੈਂਡ ਦੀ ਧਰਤੀ ਤੇ ਰਾਜੂ ਤੇ ਰਾਜ, ਰਾਜੂ ਤੇ ਰਾਜਪੂਤ ਦੀ ਟੱਕਰ ਮੇਰੇ ਵੀਰੋ। ਆਹ ਲੱਗਦਾ ਜੱਫਾ
ਆਓ ਬੱਲੇ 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 kabaddi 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 ਕਿ ਮੈਂ ਰਹੀ ਵਾਸਤੇ ਪਾਉਂਦੀ। ਆਓ ਸਾਹਮਣੇ ਕਹਿੰਦੇ ਕਮਾਲ ਕਰ ਗਿਆ ਇਹ ਅਬਦੁੱਲਾ ਰਾਜਪੂਤ। ਆਹ ਸਵਾਦ ਹੈ, ਆਹ ਪੁੱਠੇ ਹੱਥਾਂ ਦਾ ਆਹ ਸਵਾਦ ਹੈ।
ਵੱਜੀ ਹੈ, ਇਧਰੋਂ ਵੀ ਹੂਟਿੰਗ ਹੋਈ ਹੈ। ਵੱਖ-ਵੱਖ ਖਿਡਾਰੀਆਂ ਦੇ ਵੱਖ-ਵੱਖ ਚਿਹਰੇ ਤੇ ਸਪੋਰਟਰ ਪੁੱਜੇ ਹੋਏ ਆ।
ਆ ਟੱਕਰ, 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 ਆ ਟੱਕਰ ਨੇ YouTube ਦੀ, ਆ ਆ ਟੱਕਰ ਨੇ Instagram ਦੀ, ਆ ਟੱਕਰ ਨੇ।
ਆਹ ਧੁੱਗਾ ਵਾਲੇ ਨਾਲ ਟੱਕਰ ਹੋ ਗਈ।
ਮੈਚ ਕਿੱਧਰ ਨੂੰ ਜਾਣਾ ਹੈ ਇਹ ਪਤਾ ਨਹੀਂ, ਮੈਚ ਕਿੱਧਰ ਨੂੰ ਜਾਣਾ ਹੈ। ਆਓ ਛੋਟਾ ਨਾਥ ਖੇਡ ਮੈਦਾਨ ਦੇ ਅੰਦਰ, ਛੋਟਾ ਨਾਥ ਖੇਡ ਮੈਦਾਨ ਦੇ ਅੰਦਰ ਕਬੱਡੀ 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 ਕਬੱਡੀ।
ਆਓ ਸਿਰੇ ਦੀ ਟੱਕਰ।
ਬਲਾਲ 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 ਦੁੱਲੇ ਦੁੱਲੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਈ ਵਾਰ ਹੋ ਜਾਂਦਾ ਬਲਾਲ, ਕੋਈ ਚੱਕਰ ਨਹੀਂ।
ਨਾ ਰਾਜੇ ਨਾ ਰਾਜਾ ਜੇ ਰਾਮ ਲਾਹੌਰੀਆ ਕਹਿੰਦਾ ਵੀ ਹਰ ਇੱਕ ਜੱਫਾ ਜਿਹੜਾ ਸੌ ਡਾਲਰ ਦਾ ਹੋਵੇਗਾ। ਛੋਟਾ ਨਾਥ ਕਬੱਡੀ ਪਾ ਰਿਹਾ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਜਾਫਰ ਅਲੀ ਕਰੂ ਕਮਾਲ ਲੈਂਦੇ ਪੰਜਾਬ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਛੋਟਾ ਨਾਥ, ਆਓ ਬਾਈ ਦੀ ਥਾਪੀ ਤੇ ਨੰਬਰ ਨੰਬਰ
ਤੇ ਇੱਧਰ ਗਿੱਲ ਦੀ ਕਬੱਡੀ, ਗਿੱਲ ਦੀ ਕਬੱਡੀ, ਟੱਕਰ ਸ਼ੇਰਾਂ ਦੀ ਹੋ ਗਈ, ਟੱਕਰ ਸ਼ੇਰਾਂ ਦੀ ਹੋ ਗਈ। ਹਲੇ ਤਾਂ ਯਾਰੀ ਐ, never know what happening next. ਆਹ ਨੰਬਰ ਕਿਹਦੇ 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 ਕਿਹਦੇ? ਉਹ ਉਂਗਲ ਖੜੀ ਆ, ਉਂਗਲ ਤਾਂ ਖੜੀ। ਉਹ ਆਉਣ ਵਾਲੇ ਸਮੇਂ ਦੀ ਗੱਲ ਹੋਣੀ ਐ। ਲੋ ਪੈਂਦੀ ਐ ਕਬੱਡੀਆਂ ਦੇ ਚੜ ਚੜ ਕੇ, ਪਈ ਹੋਈ ਕਬੱਡੀ ਦੇ ਉੱਪਰ ਟੱਕਰ ਫੇਰ ਸ਼ੇਰਾਂ ਦੀ। ਆਓ ਝਵਟ ਝਵਟ ਵੱਜ ਗਈ ਨਾਥ ਦੀ ਕਬੱਡੀ ਤੇ ਜਾਫਰ ਅਲੀ ਕੰਬੋ ਖੇਡ ਮੈਦਾਨ ਦੇ ਵਿੱਚ। ਸ਼ਾਨਦਾਰ ਸ਼ਾਨਦਾਰ ਜੱਫਾ।
ਜਾਫਰ ਅਲੀ, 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 ਆਹ ਥਾਪੀ, ਆਹ ਥਾਪੀ। ਪਰ ਮੇਰੀ ਬੇਨਤੀ ਹੈ ਕਿ ਇੱਕ ਪਲਾਂਘ ਆਪਾਂ ਲੈਣ ਛੱਡ ਕੇ ਬਹਿ ਜਾਈਏ, ਫੇਰ ਸਵਾਦ ਦੁੱਗਣਾ ਆਵੇਗਾ। ਪ੍ਰੋ ਪੰਜਾਬ ਵਾਲੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਰਾਜਪੂਤ, ਰਾਜਪੂਤ, ਆਓ ਐਕਸ਼ਨ।
ਦਰਸ਼ਕਾਂ ਦੀ ਗਿਣਤੀ ਹੌਲੇ ਹੌਲੇ ਵੱਧਦੀ ਜਾਣੀ ਹੈ। ਉਧਰ ਫੇਰ ਅਗਲੀ ਕਬੱਡੀ ਤੇ ਰਾਜਪੂਤ ਫੇਰ ਅੱਗੇ ਹੋ ਗਿਆ।
ਰਾਜਪੂਤ, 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 ਰਾਜਪੂਤ।
ਰਾਜਪੂਤ।
ਇਹ ਕਹਿੰਦੇ ਕਬੱਡੀ ਦਾ ਬੰਦੇ ਮਾਰ ਜਾਫੀ ਕਹਿੰਦੇ ਇਹਨੂੰ। ਇਹਨੇ ਕੈਨੇਡਾ ਅਮਰੀਕਾ ਦੇ ਵਿੱਚ ਤਹਿਲਕਾ, ਤਹਿਲਕਾ, ਤਹਿਲਕਾ।